ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼ ਮੈਂ ਹਾਂ ਤੁਹਾਨੂੰ ਅੰਜਲੀ ਫਗਵਾੜਾ ਤੋਂ ਇੱਕ ਲੁੱਟਕੋ ਦੀ ਕੜਨਾ ਸਾਮ ਰਹੀ ਹੈ ਮੁਹੱਲਾ ਗੁਰੂ ਨਾਨਕਪੁਰਾ ਵਿੱਚ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਕੋਰਤ ਦੇ ਕੰਨ ਵਿੱਚ ਪਾਈ ਸੋਨੇ ਦੀ ਵਾਲੀ ਚੋਪਟਲੀ ਅਤੇ ਮੌਕੇ ਤੋਂ ਫਰਾਰ ਹੋ ਗਏ 피해 ਤੌਰ ਤੇ ਕੁਲਵਿੰਦਰ ਕੋਟ ਜੋ ਕਿ ਆਪਣੇ ਪਤੀ ਦਿਨਾਂ ਐਕਟਿਵ ਅਤੇ ਸਵਾਰ ਸੀ ਉਸਨੇ ਦੱਸਿਆ ਕਿ ਜਦੋਂ ਉਹ ਗੁਰੂ ਨਾਨਕਪੁਰਾ ਪਾਰਕ ਦੇ ਨੇੜੇ ਪਹੁੰਚੇ ਤਾਂ ਪਿੱਛੇ ਤੋਂ ਆ ਰਹੇ ਹਨ ਪਛਾਤੇ ਨੌਜਵਾਨਾਂ ਨੇ ਉਸਦੀ ਸੋਨੇ ਦੀ ਵਾਲੀ ਲੁੱਟ ਲਈ ਅਤੇ ਤੇਜ਼ੀ ਨਾਲ ਨਿਕਲ ਗਏ ਉਨ੍ਹਾਂ ਨੇ ਕਿਹਾ ਕਿ ਸਾਰੇ ਕੜਨਾ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਜਾ ਰਹੀ ਹੈ ਉਧਰ ਇਸ ਅੜਨਾ ਦੀ ਸੋਚਣਾ ਮਿਲਦੇ ਸਵਾਰ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਪਾ ਰਹੀ ਹੈ ਤਾਂ ਜੋ ਦੋਸ਼ੀਆਂ ਦੀ ਪਛਾਣ ਕਰਕੇ ਜਲਦੀ ਤਾਬੂ ਕੀਤਾ ਜਾ ਸਕੇ ਫਗਵਾੜਾ న్యూਸ ਲਈ ਕੈਮਰਾਮੈਨ ਜਸ ਸ਼ਰਮਾਦ ਨਾਲ ਸ਼ਰਨਜੀਤ ਸਿੰਘ ਸੋਨੀ ਦੇ ਵਿਸ਼ੇਸ਼ ਰਿਪੋਰਟ ਮੇਰਾ ਨਾਮ ਸਪਨਾ ਆ ਹਾਂ ਹਾਂਜੀ ਸਪਨਾ ਜੀ ਕੀ ਕਿਹੜੇ ਪਿੰਡ ਤੋਂ ਆਪਾਂ ਨੰਗਲ ਖੇੜਾ ਹਾਂ ਅੱਜ ਤੁਸੀਂ ਆਏ ਕਿ ਹਾਲ ਤੱਕ ਕੀ ਹੋਇਆ ਅਸੀਂ ਸਰਬ ਇੱਥੇ ਸ਼ਹਿਰ ਘੁੰਮਣ ਵਾਸਤੇ ਆਏ ਸੀਗੇ ਕਿ ਮੰਮੀ ਕਹਿੰਦੇ ਕਿ ਚਲੋ ਆਪਾਂ ਉੱਥੇ ਘੁੰਮਿਆਨੇ ਆ ਤੇ ਜਦੋਂ ਇੱਧਰ ਅਸੀਂ ਮੋੜ ਕੱਟੇ ਆਏ ਆ ਬੀਨੀ ਦਫ਼ਤਰ ਆਲ ਜਦੋਂ ਅਸੀਂ ਮੋੜ ਕੱਟੇ ਤਾਂ ਉਸੇ ਟਾਈਮ ਕੋਈ ਪਿੱਛੇ ਨਾਲ ਸੀਗੇ ਬਾਈਕ ਸਵਾਰ ਦੋ ਜਾਨੇ ਤੇ ਅਸੀਂ ਮੋੜੇ ਅੱਗੇ ਸੀਗੇ ਐਕਟਿਵਾ ਮੈਂ ਤੇ ਮੇਰੀ ਦੀਦੀ ਤੇ ਮੇਰੇ ਭਾਜੀ ਵੀ ਅੱਗੇ ਸੀਗੇ ਤੇ ਜਦ ਆ ਦੇਖਿਆ ਕਿ ਪਿੱਛੇ ਕਿ ਕਿਸੇ ਨੇ ਬਾੜੀ ਲਾਲ ਨੇ ਮੈਂ ਉਸੇ ਟਾਈਮ ਮੋੜੇ ਐਕਟਿਵਾ ਰੋਕੀ ਆ ਕਿ ਮੈਨੂੰ ਪਤਾ ਨਹੀਂਗਾ ਮੰਮੀ ਪਿੱਛੇ ਰੋਂਦੇ ਆਉਂਦੇ ਸੀਗੇ ਉਹ ਕੱਟੇ ਸੀਗੇ ਉਹ ਬਾਈਕ ਤੇ ਸੀਗੇ ਕਿੰਨੇ ਬੇਤੀ ਸੀ ਉਹ ਦੋ ਜਣੇ ਹਾਂਜੀ ਦੋ ਜਣੇ ਦੋ ਜਣੇ ਕਿ ਮੈਨੂੰ ਲੱਗਾ ਖਰੇ ਮੰਮੀ ਡੈਗ ਗਏ ਆ ਕਿ ਮੈਂ ਉਸੇ ਟਾਈਮ ਉਥੇ ਐਕਟਿਵਾ ਰੋਗ ਲਈ ਤੇ ਉਹ ਮੰਮੀ ਜਦੋਂ ਆਏ ਮੰਮੀ ਕਹਿੰਦੇ ਮੇਰੇ ਬਾੜੀ ਲਾ ਲਈ ਆ ਕਿੰਨਾ ਕੁ ਖਾਣੋ ਘੱਟੋ ਘੱਟ 30 40000 ਦਾ ਸਾਨੂੰ ਪਤਾ ਹੀ ਅੱਜ ਕੱਲ 골ਡ ਕਿੰਨਾ ਮਹਿੰਗਾ ਆ ਤੇ ਕੀ ਪਰਚਾਜਨ ਕੋ ਮੰਗ ਰਖੋ ਇਹ ਕੀ ਸਾਡਾ ਇਨਸਾਫ ਹੋਣਾ ਚਾਹੀਦਾ ਆ ਪਰਚਾਜਨ ਨੂੰ ਕੰਪਲੀਟ ਵਗੈਰੇ ਦਿੱਤੀ ਆ ਨਹੀਂ ਹਲੇ ਨਹੀਂ ਦੋਗੇ ਕੰਪਲੀਟ ਹਾਂਜੀ ਜਿਹੜਾ ਗਾਂ ਵਾਸਤੇ ਕਿਸੇ ਨਾਲ ਇਦਾਂ ਨਾ ਹੋਵੇ। ਹਾਂਜੀ ਆਪਣਾ ਹਾਂਜੀ ਕੁਲਵਿੰਦਰ ਕੌਰ ਕਿਥਰੇ ਨੇ? ਹਾਂਜੀ ਨੰਗਲ ਖੇੜੇ ਦੇ ਆ। ਹਾਂਜੀ ਕੀ ਮਾਮਲਾ ਜੀ ਇੱਕ ਜਿਹੜਾ ਤੁਸੀਂ ਅੱਜ ਬਲਾਕ ਡਾਊਨ ਦੇ ਖੜੇ ਆ। ਹੁਣੇ-ਹੁਣੇ ਬਾਲੀ ਹੋ ਕੇ ਲੈ ਗਿਆ ਇੱਕਦਮ। ਹਾਂਜੀ। ਹੁਣੇ-ਹੁਣੇ ਬਾਲੀ ਹੋ ਕੇ ਲੈ ਗਿਆ ਇੱਕਦਮ। ਕਿੰਨੀਆਂ ਦੋਨੇ ਕੰਨਾਂ ਦੀਆਂ ਲੱਗਦੀਆਂ। ਨਹੀਂ ਇੱਕ ਦੀ। ਇੱਕ ਦੀ। ਹਾਂਜੀ। ਤੇ ਕੱਦ ਤੇ ਆਏ ਸੀਗੇ ਪਤਾ ਕੋਈ ਬਾਈਕ ਉਹ ਬਾਈਕ ਤੇ ਸੀਗੇ। ਹਾਂਜੀ। ਹਾਂ ਜੀ ਉਹ ਮੋਟਰਸਾਈਕਲ ਤੇ ਸੀਗੇ ਉਹ ਦੋ ਜਾਣੇ ਸੀਗੇ ਅੱਛਾ ਜੀ ਤੇ ਤੁਸੀਂ ਕਰਦੇ ਸੀਗੇ ਹਾਂ ਜੀ ਅਸੀਂ ਐਕਟਿਵਾ ਤੇ ਸੀਗੇ ਉਹ ਮੋਟਰਸਾਈਕਲ ਤੇ ਸੀ ਹਾਂ ਜੀ ਤੇ ਮੂੰਹ ਗੁਜ਼ਰ ਬੰਨੇ ਹੋ ਜੀ ਨਾ ਨਹੀਂ ਮੂੰਹ ਨੇ ਦੇਖਿਆ ਮੈਂ ਕਿ ਮੋੜ ਉਹ ਵੀ ਮੋੜਨ ਲੱਗਿਆ ਸੀ ਵੀ ਮੋੜਨ ਲੱਗਾ ਤੇ ਇੱਕਦਮ ਉਹ ਪਿੱਛੇ ਖੱਚ ਕੇ ਲਿਆ ਗਿਆ ਕਿੰਨਾ ਕ ਲਸਤਾਰ ਹੋ ਗਿਆ ਆਪਣੇ ਹਾਂ ਜੀ 15-20 ਹਜ਼ਾਰ ਦੀ ਸੀਗੀ ਹਾਂ ਜੀ ਤੇ 40 ਹਜ਼ਾਰ ਦੀ ਹੈਗੀ ਸੀ ਅੱਛਾ ਜੀ ਤੁਹਾਡੇ ਨਾਲ ਕੋਣ ਸੀ ਬਈ ਹਾਂਜੀ ਆ ਨਿਆਣੇ ਨਾਲ ਹੀ ਸੀਗੇ ਸਾਰੇ ਜਾਣੇ ਅਸੀਂ ਇਹ ਮੋਰੇ ਐਕਟਿਵਾ ਸੀਗੀ ਹਾਂਜੀ ਕਿੱਥੋਂ ਕਿੱਥੇ ਜਾ ਰਹੇ ਸੀ ਅਸੀਂ ਨੰਗਲ ਤੋਂ ਆਏ ਸੀਗੇ ਇੱਧਰ ਨੂੰ ਘੁੰਮਣ ਆਏ ਸੀਗੇ ਸ਼ਹਿਰਾਂ ਤੇ ਬੁੱਕ ਕਰਾ ਦਿੱਤੀ ਸੀ ਮਾਮਲੇ ਲੈ ਕੇ ਨਹੀਂ ਹੱਲੇ ਨਹੀਂ ਕੀਤੀ ਹੁਣੇ ਹੱਲੇ ਹੋਇਆ ਇਹ ਕੰਮ ਤੇ ਮਤਲਬ ਕਿ ਉਹਨਾਂ ਨੇ ਮਤਲਬ ਕਿ ਕਾਤੇ ਵੀ ਹੈਲਮਟ ਵਗੈਰਾ ਪਾਇਆ ਵੀ ਜਾਂ ਕਿਤਾ ਇਦਾਂ ਭਾਜ ਧਿਆਨ ਹੀ ਨਹੀਂ ਕੀਤਾ ਕੀ ਮੰਗ ਰੱਖਦੇ ਜਿੰਦਾ ਸ਼ਹਿਰ ਦੇ ਵਿੱਚ ਆਪਾਂ ਮਤਲਬ ਕਿ ਇੰਨੀ ਆਬਾਰਤਾਂ ਹੁੰਦੀਆਂ ਵਾ ਉਹਦੇ ਬਾਰੇ ਉਹ ਸ਼ਹਿਰ ਕੋਈ ਦਾ ਥੋੜੋ ਸਕਦਾ ਸੇਫਟੀ ਕੋਈ ਹੈ ਹੀ ਨਹੀਂ ਗੀ ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ ਸੁਰਿੰਦਰ ਸਿੰਘ ਜੀ ਕਿਹੜੇ ਪਿੰਡ ਤੋਂ ਆਪਾਂ ਆਏ ਨੰਗੜ ਪਿੰਡ ਹੈ ਜੀ ਪੰਕੀ ਮਾਮਲਾ ਦੀ ਇੱਥੇ ਜਿਹੜਾ ਅੱਜ ਤੁਸੀਂ ਮਾਰਡਾਉਨ ਦੇ ਵਿੱਚ ਖੜੇ ਹੋ ਅਸੀਂ ਇਧਰ ਸਾਰਾ ਉਹ ਦੇਖ ਸੀਗੇ ਕਾਰ ਪੈਂਟ ਕਰ ਤੋਂ ਆ ਰਹੇ ਸੀਗੇ ਇੱਥੇ ਫਗਵਾੜੇ ਨੂੰ ਘੁੰਮਣ ਆ ਰਹੇ ਸੀ ਤਾਂ ਅਸੀਂ ਬਾਈਕ ਤੇ ਐਕਟੀਵ ਤੇ ਸੀਗੇ ਦੋਨੇ ਜਾਣੇ ਉਹ ਪਿੱਛੋਂ ਕੋਈ ਆਇਆ ਮੋਟਰਸਾਈਕਲ ਵਾਲਾ ਤਾਂ ਉਹ ਇਹਦੀ ਬਾੜੀ ਲਾ ਕੇ ਲੈ ਗਿਆ ਫਿਰ ਘਰ ਵਾਲੇ ਤੇ ਕਿੰਨੇ ਗਾ ਕੱਟੋ-ਵੱਟ 34000 ਦਾ ਹੋ ਗਿਆ ਜੀ ਬਾਲੀ ਦੋਨੇ ਕੰਨਾਂ ਦੀ ਲਾਗ ਲੱਗੇ ਨੇ ਇੱਕ ਲਾਗੇ ਲੱਗੇ ਆ ਜੀ ਹਾਂਜੀ ਹਾਂਜੀ ਕੋਈ ਚੱਕਰ ਬਿਜਲੀ ਦੀ ਮੰਗ ਲੈ ਨਹੀਂ ਜੀ ਹੱਲੇ ਨਹੀਂ ਕੀਤੀ ਹੈਗੀ ਕੀ ਪਰੇਸ਼ਾਨ ਕੋ ਮੰਗ ਰੱਖਦਾ ਜਿੱਦਾਂ ਅਮਕੀ ਕੈਦਰ ਦੇ ਵਿੱਚ ਛੋੜੀਆਂ ਦੀਆਂ ਬਾਦ ਰਤਾਂ ਵਗੈਰਾ ਉਹਦੀਆਂ ਹੋ ਰਹੀਆਂ ਕੀ ਸਰ ਇਹਦਾ ਇਹਦਾ ਔਖਾ ਹੀ ਹੈ ਜੀ ਹੁਣ ਬਾਕੀ ਸਾਰਿਆਂ ਵਾਸਤੇ ਵੀ ਔਖਾ ਹੀ ਹੈ ਜੀ ਇਹਦਾ ਥੋੜਾ ਆਪਣੇ ਆਪ ਇਨਸਾਫ ਸਾਨੂੰ ਮਿਲਣਾ ਚਾਹੀਦਾ ਯਾਨੀ ਕਿ ਇਦਾਂ ਵੀ ਕਾਪੀ 한지 한지 뇌가.